ਬਸ ਸਾਨੂੰ ਨਹੀਂ ਤੁਹਾਡੇ ਅੱਗੇ ਉਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੁਧਿਆਣੇ ਤੋਂ ਆ ਰਹੇ ਤੇ ਲੁਧਿਆਣੇ ਦੇ ਟੋਲ ਪਲਾਜ਼ੇ ਦੇ ਬਿਲਕੁਲ ਲਾਗੇ ਇੱਕ ਨੀਵੀਂ ਜਗ੍ਹਾ ਤੇ ਅਸੀਂ ਗੱਡੀ ਖਿਲਾਰੀ ਸੀ। ਕੁਦਰਤੀ ਗਿਆਨੀ ਪਿੰਦਰਪਾਲ ਸਿੰਘ ਜੀ, ਸਿੱਖ ਕੌਮ ਦੇ ਮਹਾਨ ਵਿਦਵਾਨ, ਉਹਨਾਂ ਦੇ ਮਾਤਾ ਜੀ ਦੇ ਭੋਗ ਤੋਂ ਆ ਰਹੇ ਸੀ ਤੇ ਮੈਂ ਵੇਖਿਆ ਡੂੰਘੀ ਜੀ ਜਗ੍ਹਾ ਤੇ ਆ। ਵੇਖੋ ਤੁਸੀਂ, ਇਹ ਸਾਰੀ ਡੂੰਘੀ ਜਗ੍ਹਾ ਹੈ, ਸੜਕ ਇਹਦੇ ਨਾਲੋਂ ਕਾਫੀ ਉੱਚੀ ਹੈ ਤੇ ਸਿੱਖ ਬੱਚੇ ਖੇਡ ਰਹੇ ਸਨ। ਇਹ ਬੱਚੇ ਖੇਡ ਰਹੇ ਸਨ ਤੇ ਮੈਂ ਕੁਦਰਤੀ ਦੋ ਮਿੰਟ ਖਲੋਤੇ ਸੀ ਤੇ ਅਸੀਂ ਇਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਤੇ ਵੇਖਿਆ ਸਾਰੇ ਸਿੱਖਾਂ ਦੇ ਪਰਿਵਾਰ ਨੇ। ਇਹ ਪਿੰਡ ਕਿਹੜਾ ਵੱਜਦਾ? ਮਜਾਰਾ ਖੁਰਦ। ਤੇ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਾਇਆ ਇੱਥੇ ਇਹਨਾਂ ਨੇ, ਤੁਸੀਂ ਵੇਖ ਸਕਦੇ ਹੋ। ਅਹ ਡੇਢ ਸੌ ਘਰ ਹੈ, ਡੇਢ ਸੌ ਘਰਾਂ ਦੇ ਵਿੱਚ ਇਹ ਛੋਟੀ ਜਿਹੀ ਬਿਲਡਿੰਗ ਹੈ ਜੀ। ਪੱਚੀ ਤੀਹ ਜਿਹੜੇ ਘਰ ਨੇ ਗੁਰੂ ਘਰ ਨੂੰ ਮੰਨਦੇ ਨੇ, ਇਹ ਜਿਹੜੇ ਆਏ ਨੇ ਇੱਥੇ। ਤੇ ਮੈਂ ਸੋਚਿਆ ਕਿ ਤੁਹਾਨੂੰ ਜਾਣਕਾਰੀ ਕਰਾ ਦੇਵਾਂ। ਇਹ ਰਾਜਪੂਤ ਸਿੱਖ ਨੇ, ਰਾਜਪੂਤ ਸਿੱਖ ਨੇ ਇਹ। ਇਹਨਾਂ ਦੇ ਅਹ, ਪਰਿਵਾਰਾਂ ਦੇ ਵਿੱਚ ਕੇਸਾਧਾਰੀ ਬੱਚੇ ਤੁਹਾਨੂੰ ਮਿਲਣਗੇ, ਅੰਮ੍ਰਿਤਧਾਰੀ ਭੈਣਾਂ ਮਿਲਣਗੀਆਂ ਤੇ ਮਿਹਨਤ ਮਜ਼ਦੂਰੀ ਕਰਦੇ ਨੇ। ਤੇ ਨਿਸ਼ਾਨ ਸਾਹਿਬ ਇੱਧਰ ਲੱਗਾ ਹੈ,
ਹਾਂਜੀ ਹਾਂਜੀ।
ਇਹ ਨਿਸ਼ਾਨ ਸਾਹਿਬ ਲੱਗਾ ਹੈ, ਇਹਦਾ ਵੀ ਚੋਲਾ ਸਾਹਿਬ ਬਦਲਣ ਵਾਲਾ ਹੈ। ਸੋ ਕੌਮ ਤੋਂ
ਪਿੱਛੇ ਵੀ ਹੈਗੀ ਹੈ ਥਾਂ, ਅਸੀਂ ਕਹਿੰਦੇ ਚੱਲ ਇੱਧਰ ਕਮਰਾ
ਹਾਂ, ਪਿੱਛੇ ਵੀ ਹੈਗੀ, ਇੱਧਰ ਵੀ ਹੈਗੀ।
ਕੌਮ ਤੋਂ
ਪਾ ਲਈਏ ਇੱਕ ਹਾਲ ਕਮਰਾ, ਵੀ ਜਾਣੀ ਕਿ ਜਦੋਂ ਮੀਂਹ ਕਣੀ ਆ ਜਾਂਦੀ ਬਹੁਤ ਔਖਾ ਹੋ ਜਾਂਦਾ।
ਭੁੱਲੇ ਵਿਸਰੇ ਇਹ ਸਿੱਖਾਂ ਦੇ ਪਰਿਵਾਰ ਨੇ। ਮੈਂ ਸਮਝ ਸਕਦਾ ਕਿ ਭੁੱਲੇ ਵਿਸਰੇ ਨੇ, ਸਾਡੀ ਕੌਮ ਨੂੰ ਭੁੱਲੇ ਵਿਸਰੇ ਨੇ। ਹੈ ਸਿੱਖ ਰਿਹਾ। ਮਾਤਾ ਰੋ ਰਹੀ ਸੀ। ਮਾਤਾ ਕਿਉਂ ਰੋ ਰਹੀ ਸੀ?
ਸਾਡਾ ਘਰ ਸੋਹਣਾ ਵਧੀਆ ਵੱਡਾ ਬਣ ਜਾਵੇ ਗੁਰੂ ਗ੍ਰੰਥ ਸਾਹਿਬ ਬਸ ਸਾਨੂੰ ਇਹੀ ਹੈ ਵੀ ਵੱਡਾ ਬਣ ਜਾਵੇ ਬਸ ਬਾਬਾ ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰਬਾਰ ਸਾਹਿਬ ਚਾਹੁੰਦੇ ਆ ਕਿ ਵੱਡਾ ਬਣ ਜਾਵੇ। ਕਹਿੰਦੇ ਜਦੋਂ ਸਾਡੇ ਸੰਗਤ ਇਕੱਤਰ ਹੁੰਦੀ ਹੈ ਤੇ ਬਾਹਰ ਘੱਟੇ ਮਿੱਟੀ 'ਚ ਸੰਗਤ ਬਹਿੰਦੀ ਹੈ, ਤੇ ਇਹਦਾ ਦਰਬਾਰ ਹਾਲ ਕਹਿੰਦੇ ਸਾਡਾ ਵੱਡਾ ਬਣ ਜਾਵੇ। ਮੈਂ ਕਿਉਂਕਿ ਕਿਉਂਕਿ ਬਿਲਕੁਲ ਲਾਗੇ ਲੁਧਿਆਣੇ ਦਾ ਟੋਲ ਪਲਾਜ਼ਾ ਹੈ, ਤੁਸੀਂ ਵੇਖ ਸਕਦੇ ਹੋ। ਇਹ ਟੋਲ ਪਲਾਜ਼ਾ ਇਥੋਂ ਮਹਿਜ਼ ਕੁਛ ਕੁ ਦੂਰੀ ਤੇ ਹੈ, ਨਾਲ ਹੀ ਹੈ ਬਿਲਕੁਲ। ਤੇ ਮੈਂ ਸੋਚਿਆ ਕਿ ਇਹ ਗੁਰੂ ਰਾਮਦਾਸ ਪਾਤਸ਼ਾਹ ਹੀ ਇੱਥੇ ਲਿਆਉਣ ਵਾਲੇ ਨੇ। ਅਸੀਂ ਥੋੜਾ ਸਮਾਂ ਇੱਥੇ ਖਲੋਤੀ ਸੀ ਗੱਡੀ ਅਹ ਟੋਲ ਪਲਾਜ਼ੇ ਦੇ ਲਾਗੇ ਤੇ ਸਿੱਖਾਂ ਦੇ ਬੱਚੇ ਖੇਡਦੇ ਵੇਖੇ। ਮੈਂ ਇਹਨਾਂ ਨੂੰ ਪੁੱਛਿਆ, ਤੁਸੀਂ ਕੀਰਤਨ ਸਿੱਖਣਾ? ਇਹ ਬੱਚਾ ਕਹਿੰਦਾ ਮੈਂ ਕੀਰਤਨ ਸਿੱਖਣਾ ਹੈ, ਤਬਲਾ ਸਿੱਖਣਾ ਹੈ। ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਇਹਨਾਂ ਦੇ ਸਿਰਾਂ ਤੇ ਜੂੜੇ ਨੇ। ਇਹਨੇ ਗਰੀਬੀ ਆਲਮ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਹ ਵੀਰ ਉੱਥੇ ਕੱਢ ਰਿਹਾ ਸੀਗਾ ਕਾਨੇ, ਤੇ ਮੈਂ ਇਹਨੂੰ ਪੁੱਛ ਰਿਹਾ ਸੀ ਵੀ ਕਾਨੇ ਕਿਹੜੇ ਕੰਮ ਲਈ ਕੱਢ ਰਹੇ? ਕਹਿੰਦੇ ਵੀ ਇਹ ਕੁਲਫੀਆਂ ਦੇ ਜਿਹੜੇ ਡੱਗ ਬਣਨੇ ਨੇ, ਡੱਗੇ ਜਿਹੜੇ ਕੁਲਫੀਆਂ ਦੇ ਵਿੱਚ ਤੀਲਾ ਹੁੰਦਾ ਨਾ, ਉਹ ਤੀਲੇ ਬਣਾ ਕੇ ਕਾਨਿਆਂ ਦੇ ਵੇਚਦੇ ਨੇ। ਤੇ ਕੋਈ ਕੋਈ ਮਿਹਨਤ ਮਜ਼ਦੂਰੀ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਮਿਹਨਤ ਮਜ਼ਦੂਰੀ ਕਰਦਾ ਹੈ। ਸੋ ਇਹਨਾਂ ਦੀ ਡਿਮਾਂਡ ਮੈਂ ਸੰਗਤ ਤੱਕ ਪਹੁੰਚਾ ਰਿਹਾ। ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ ਕਿ ਲੁਧਿਆਣੇ ਤੋਂ ਜਦੋਂ ਅੰਮ੍ਰਿਤਸਰ ਸਾਹਿਬ ਨੂੰ ਨਿਕਲੀਏ, ਟੋਲ ਪਲਾਜ਼ਾ, ਟੋਲ ਪਲਾਜ਼ੇ ਦੇ ਬਿਲਕੁਲ ਨੁੱਕਰ ਤੇ ਜਦੋਂ ਅਹ, ਸ਼ੁਰੂ ਹੁੰਦਾ ਹੈ, ਇੱਕ ਬਾਈਪਾਸ ਨਿਕਲ ਜਾਂਦਾ ਹੈ ਤੇ ਇਹ ਪਿੰਡ ਹੈ ਛੋਟਾ ਜਿਹਾ ਸਿੱਖਾਂ ਦਾ, ਤੇ ਸਿੱਖਾਂ ਨੂੰ ਸਿੱਖਾਂ ਦੀ ਬਾਂਹ ਫੜਨੀ ਚਾਹੀਦੀ ਹੈ। ਸੇਵਾ ਤਾਂ ਸਾਰਿਆਂ ਦੀ ਕਰਨੀ ਚਾਹੀਦੀ, ਪਰ ਆਪਣੇ ਸਿੱਖ ਜੇ ਇਹੋ ਜਿਹੇ, ਵਿਚਾਰੀ ਮਾਤਾ ਰੋ ਰਹੀ ਸੀ ਕਿ ਸਾਡਾ ਗੁਰਦੁਆਰਾ ਸਾਹਿਬ ਜਿਹੜਾ ਸੋਹਣਾ ਬਣੇ, ਦਰਬਾਰ ਸੋਹਣਾ ਬਣੇ।
ਖੁੱਲਾ ਹਾਲ ਬਣ ਜਾਵੇ, ਚੱਲ ਸਾਨੂੰ ਇੰਨੀ ਬਹੁਤ ਹੋਵੇ।
ਇਹ ਘੱਟੇ ਮਿੱਟੀ ਵੇਖ ਸਕਦੇ ਹੋ ਤੁਸੀਂ, ਛੋਟਾ ਜਿਹਾ ਦਰਬਾਰ ਹੈ, ਮਹਿਜ ਕਿ ਇੱਕ ਗਾਡਰ ਦਾ ਕੋਠਾ ਹੈ। ਫਿਰ ਵੀ ਇਹ ਪਰਿਵਾਰ ਇੱਥੇ ਬੜੇ ਸਿਦਕ ਦੇ ਨਾਲ, ਭਰੋਸੇ ਦੇ ਨਾਲ ਰਹਿ ਰਹੇ ਨੇ ਤੇ ਮੈਂ ਇਹਨਾਂ ਦੀ ਗੁਹਾਰ ਤੁਹਾਡੇ ਤੱਕ ਪਾ ਰਿਹਾ। ਕਿੰਨਾ ਕੁ ਖਰਚਾ ਆ ਜਾਏਗਾ? ਲਗਭਗ ਵੀਹ, ਪੱਚੀ, ਤੀਹ ਲੱਖ ਰੁਪਇਆ ਖਰਚਾ ਆ ਜਾਏਗਾ। ਕੌਮ ਵਾਸਤੇ ਕੋਈ ਜ਼ਿਆਦਾ ਨਹੀਂ ਹੈ। ਇਹਨਾਂ ਨੂੰ ਖੁੱਲਾ, ਇਹ ਆਪਣੇ ਘਰ ਬਣਾਉਣ ਬਾਰੇ ਨਹੀਂ ਕਹਿ ਰਹੇ ਕਿ ਇਹਨਾਂ ਦੇ ਘਰ ਵੀ ਭਾਵੇਂ ਕੱਚੇ ਨੇ, ਛੋਟੇ ਨੇ, ਡੂੰਘੇ ਥਾਂ ਤੇ ਨੇ। ਇਹਨਾਂ ਆਪਣੇ ਘਰ ਬਣਾਉਣ ਵਾਸਤੇ ਨਹੀਂ ਕਹਿ ਰਹੇ, ਕਹਿੰਦੇ ਮਿਹਨਤ ਮਜ਼ਦੂਰੀ ਕਰਦੇ ਆ, ਗੁਰੂ ਘਰ ਬਣਾਉਣ ਵਾਸਤੇ ਕੋਈ ਸੰਸਥਾ ਕਹਿੰਦੇ ਅੱਗੇ ਆਉਣੀ ਚਾਹੀਦੀ ਹੈ। ਗੁਰੂ ਘਰ ਇਹਨਾਂ ਦਾ ਜ਼ਰੂਰ ਬਣਨਾ ਚਾਹੀਦਾ ਹੈ, ਇਹ ਕਿਉਂਕਿ ਇਹਨਾਂ ਦੇ ਅੰਦਰ ਇੱਕ ਸ਼ਰਧਾ ਭਾਵਨਾ ਹੈ, ਇੱਕ ਗੁਰੂ ਸਾਹਿਬ ਪ੍ਰਤੀ ਪ੍ਰੇਮ ਹੈ। ਮਾਤਾ ਵਿਚਾਰੀ ਰੋ ਰਹੀ ਸੀ। ਮੈਂ ਜਦੋਂ ਆਣ ਕੇ ਸਾਰਿਆਂ ਨਾਲ ਗੱਲਬਾਤ ਕੀਤੀ ਤੇ ਸਾਰੇ ਮਹੱਲੇ ਦੇ, ਇਹ ਪਿੰਡ ਦੇ, ਨਗਰ ਦੇ ਮਾਤਾਵਾਂ, ਭੈਣਾਂ, ਵੀਰ ਇਕੱਠੇ ਹੋ ਗਏ।
ਚੁੱਪ ਕਰ।
ਬੱਚੇ ਵੇਖ ਕੇ ਮੈਂ ਆਇਆ ਸੀਗਾ ਤੇ ਗੁਰਸਿੱਖ ਬੱਚੇ ਇਹੋ ਜਿਹੀ ਡੂੰਘੀ ਜਗ੍ਹਾ ਤੇ ਖੇਡ ਰਹੇ ਨੇ ਤੇ ਇਹ ਇਹਨਾਂ ਦੇ ਘਰ ਵੀ ਇੱਥੇ ਹੋਣਗੇ ਤੇ ਲਾਗੇ ਵੇਖਿਆ ਗੁਰਦੁਆਰਾ ਸਾਹਿਬ ਹੈ। ਤਾਂ ਬਹੁਤੀ ਵੱਡੀ ਗੱਲ ਨਹੀਂ ਹੈ ਕੌਮ ਵਾਸਤੇ। ਆਓ ਸਾਰੇ ਰਲ ਮਿਲ ਕਰਕੇ ਅਜਿਹੇ ਸਿੱਖਾਂ ਨੂੰ ਸਾਂਭੀਏ ਜਿਨ੍ਹਾਂ ਦੇ ਗੁਰੂ ਪ੍ਰਤੀ ਭਰੋਸਾ ਤਾਂ ਹੈ। ਪਿੰਡਾਂ ਦੇ ਵਿੱਚ ਅਸੀਂ ਬੜੇ ਬੜੇ ਵੱਡੇ ਵੱਡੇ ਗੁਰਦੁਆਰੇ ਬਣਾਏ ਨੇ, ਬਣਾਓ ਇਮਾਰਤਾਂ, ਜਮ ਜਮ ਬਣਾਓ, ਪਰ ਇੱਧਰ ਵੀ ਵੇਖੋ ਕਿ ਛੋਟੇ ਜਿਹੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਜਿੱਥੇ ਮਹਿਜ ਪੰਜ ਸੱਤ ਸਰੀਰ ਹੀ ਅੰਦਰ ਬੈਠ ਸਕਦੇ ਨੇ, ਬਾਕੀ ਬਾਹਰ ਬੈਠਦੇ ਨੇ।
ਹਾਂਜੀ, ਬਾਹਰ ਹੀ ਬੈਠ
ਬਾਕੀ ਕਿੱਥੇ ਬੈਠਦੇ ਨੇ?
ਸਾਡੇ ਤਾਂ ਗ੍ਰੰਥੀ ਦੇ ਸਿੰਘ ਦਾ ਬਹੁਤ ਧੰਨਵਾਦ ਹੈ, ਅਸੀਂ ਲੱਖਾਂ ਵਾਰਾਂ ਸੋਲਾਂ ਸੌ ਰੁਪਏ ਵਿਚਾਰਾ ਲੈ ਕੇ ਤੇ ਹਾਂਜੀ, ਵੇਖ ਲਓ, ਸੇਵਾ ਹੀ ਆਉਂਦੇ ਨੇ ਵਿਚਾਰੇ।
ਗ੍ਰੰਥੀ ਸਿੰਘ ਵੀ ਸਿਦਕ ਭਰੋਸੇ ਵਾਲਾ ਹੈ ਜੀ। ਮੈਂ ਸੋਲਾਂ ਸੌ ਰੁਪਇਆ ਤਨਖਾਹ ਲੈਂਦਾ ਜੀ, ਉਹ ਕਹਿੰਦਾ ਮੈਂ ਸੇਵਾ ਕਰਨੀ ਆਉਣਾ। ਇਹੋ ਜਿਹੇ ਗ੍ਰੰਥੀ ਨੂੰ ਵੀ ਅਸੀਂ ਸਮਝਦੇ ਹਾਂ ਕਿ ਉਹਦਾ ਵੀ ਬੜਾ ਵੱਡਾ ਇੱਕ ਯੋਗਦਾਨ ਹੈ, ਕਿਉਂਕਿ ਨਾ ਇਹ ਵਿਚਾਰੇ ਤਨਖਾਹ ਭਰ ਹੀ ਸਕਦੇ ਨੇ ਸਾਰੀ ਇੰਨੀ ਜ਼ਿਆਦਾ, ਉਹ ਸਾਰੇ ਮਿਹਨਤ ਮਜ਼ਦੂਰੀ ਕਰਦੇ
ਹਾਂਜੀ, ਉਹ ਵਿਚਾਰੇ ਨੂੰ ਹਾਂਜੀ ਕੋਈ
ਤਾਂ ਬੱਚਿਆਂ ਨੂੰ ਵੀ ਉਹ ਸਿੱਖਿਆ ਦਿੰਦਾ।
ਨੇ।
ਉਹ ਸਿੱਖਿਆ ਦਿੰਦੇ ਨੇ ਵਿਚਾਰੇ, ਉਹਨਾਂ ਦਾ ਭਲਾ ਹੋਵੇ ਕਿ ਜੰਮ ਮਹਾਰਾਜ ਉਹਨਾਂ ਨੂੰ ਵੱਡੀਆਂ ਹੁੰਦੀਆਂ ਉਮਰਾਂ ਬਖਸ਼ੇ ਕਿ ਇਹ ਸਾਡੇ ਗੁਰਦੁਆਰੇ ਦੀ ਸੇਵਾ ਕਰੇ, ਸਾਡੀ ਵੀ ਉਹਨਾਂ ਗ੍ਰੰਥੀ ਨੂੰ ਉਮਰ ਲੱਗੇ ਵੀ ਇੰਨੀ ਉਹਨਾਂ ਦੀ ਸਾਡੇ ਵਾਸਤੇ ਨਾ।
ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੰਦਾ, ਇਹ ਗ੍ਰੰਥੀ ਨੂੰ ਅਸੀਸਾਂ ਮਿਲ ਰਹੀਆਂ ਨੇ। ਵਾਹ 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 ਵਾਹ, ਇਹ ਹੈ ਅਸਲ ਗ੍ਰੰਥੀ। ਅਸੀਂ ਵੀ ਉਹਦੇ ਦਰਸ਼ਨ ਕਰਾਂਗੇ ਲੰਘਦੇ ਵੜਦੇ।
ਹਾਂਜੀ ਹਾਂਜੀ
ਤੇ ਫਿਲਹਾਲ
ਐਨ ਸੰਥਿਆ ਕਰਕੇ ਦੱਸਦੇ ਨੇ ਚੰਗੀ ਤਰ੍ਹਾਂ ਐਨ ਪਾਠ।
ਹਾਂਜੀ, ਵਿਚਾਰੇ ਦਾ ਭਲਾ ਹੋਵੇ।
ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੰਦੇ ਨੇ। ਮਹਾਰਾਜ ਦਾ ਸਤਿਕਾਰ ਵੀ ਬਹੁਤ ਕੀਤਾ ਇਹਨਾਂ ਨੇ।
ਹਾਂਜੀ।
ਅੰਦਰ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਦਰਬਾਰ ਹਾਲ ਭਾਵੇਂ ਛੋਟਾ ਹੈ, ਮਹਾਰਾਜ ਦਾ ਛੋਟਾ ਸਾਹਿਬ ਦਾ ਛੋਟਾ ਜਿਹਾ ਪੀੜ੍ਹਾ ਬਣਾਇਆ ਹੈ, ਪਲੰਘਾ ਬਣਾਇਆ ਹੈ। ਤੇ ਮੈਂ ਸਮਝਦਾ ਹਾਂ ਕਿ ਸਾਡੀ ਕੌਮ ਨੂੰ ਇਧਰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਵੀ।